ਮਰਦਾਨੇ ਦੇ ਘਰ ਵਾਲੀ ਮਰਦਾਨੇ ਤੇ ਗਿਲਾ ਕਰਦੀ ਹੈ ਪਈ, ਮੁਸਲਮਾਨ ਬੀਬੀਆਂ ਮੈਨੂੰ ਤਾਨੇ ਮਾਰਦੀਆਂ ਨੇ, ਤੇਰਾ ਆਦਮੀ ਮੁਸਲਮਾਨ ਹੋ ਕੇ ਇੱਕ ਹਿੰਦੂ ਫਕੀਰ ਦੇ ਪਿੱਛੇ ਰਬਾਬ ਚੁੱਕੀ ਫਿਰਦਾ ਹੈ। ਤੇ ਮਰਦਾਨਾ ਆਪਣੇ ਘਰ ਵਾਲੀ ਨੂੰ ਕਹਿੰਦਾ ਏ, ਤੇ ਫਿਰ ਤੂੰ ਕੀ ਆਖਿਆ, ਤੂੰ ਕੀ ਜਵਾਬ ਦਿੱਤਾ? ਮੈਂ ਕੀ ਜਵਾਬ ਦਿੰਦੀ, ਠੀਕ ਮਾਰਦੀਆਂ ਨੇ ਤਾਨੇ, ਮੈਂ ਚੁੱਪ ਰਹਿ ਗਈ। ਵਾਕਈ ਉਹ ਬੇਦੀ ਕੁਲਭੂਸ਼ਣ ਨੇ, ਬੇਦੀਆਂ ਦੇ ਕੁਲ ਦੇ ਵਿੱਚੋਂ ਪੈਦਾ ਹੋਏ ਨੇ, ਅਸੀਂ ਮੁਸਲਮਾਨ ਨਹੀਂ। ਤੂੰ ਕਹਿਣਾ ਸੀ, ਮੈਂ ਜਿਸ ਦੇ ਪਿੱਛੇ ਰਬਾਬ ਚੁੱਕੀ ਫਿਰਦਾ ਉਹ ਹਿੰਦੂ ਮੁਸਲਮਾਨ ਨਹੀਂ ਹੈ, ਉਹ ਸਿਰਫ ਅੱਲਾ ਤੇ ਰਾਮ ਦਾ ਰੂਪ ਹੈ, ਉਹ ਈਸ਼ਵਰ ਹੈ, ਗੁਰੂ ਹੈ, ਉਹ ਕਿਸੇ ਫਿਰਕੇ ਦੇ ਬੰਦ ਵਿੱਚ ਨਹੀਂ ਹੁੰਦਾ, ਕਿਸੇ ਦਾਇਰੇ ਦੀ ਗ੍ਰਿਫਤ ਦੇ ਵਿੱਚ ਨਹੀਂ ਆਉਂਦਾ। ਘਰ ਵਾਲੀ ਯਕੀਨ ਨਹੀਂ ਕਰਦੀ, ਕਹਿੰਦੀ ਅਗਰ ਐਸਾ ਹੈ ਤਾਂ ਸਾਡੇ ਘਰ ਤੇ ਕਦੀ ਆਇਆ ਨਹੀਂ ਤੇ ਨਾ ਹੀ ਕਦੇ ਭੋਜਨ ਛਕਿਆ। ਅਗਰ ਇਹੋ ਜਿਹੀ ਗੱਲ ਹੈ, ਸਾਰੇ ਉਸ ਦੀ ਨਿਗਾਹ 'ਚ ਇੱਕੋ ਹੀ ਨੇ, ਤਾਂ ਕਿਸੇ ਦਿਨ ਸਾਡੇ ਘਰ ਵੀ ਆਉਣ। ਮਰਦਾਨਾ ਕਹਿੰਦਾ, ਫਿਰ ਅੱਜ ਇੰਜ ਹੀ ਸਹੀ, ਤੂੰ ਬਣਾ ਲੰਗਰ, ਭੋਜਨ ਬਣਾ, ਜੋ ਕੁਝ ਹੈ ਘਰ ਦੇ ਵਿੱਚ ਬਣਾ, ਮੈਂ ਬਾਬੇ ਨੂੰ ਲੈ ਕੇ ਆਉਣਾ। ਘਰ ਵਾਲੀ ਕਹਿੰਦੀ, ਮੈਂ ਬਣਾ ਤਾਂ ਦਿੰਦੀ ਹਾਂ, ਉਹ ਨਹੀਂ ਆਏਗਾ, ਉਹ ਬੇਦੀ ਕੁਲਭੂਸ਼ਣ ਬੇਦੀਆਂ ਦਾ ਮੁੰਡਾ, ਬੜੀ ਉੱਚੀ ਕੁੱਲ ਹੈ, ਸਾਡੇ ਘਰ ਨਹੀਂ ਆਉਣ ਲੱਗੇ। ਫਿਰ ਮੇਰੇ ਹੱਥ ਦਾ ਭੋਜਨ, ਮੈਂ ਮੁਸਲਮਾਨੀ, ਅਸੀਂ ਮੁਸਲਮਾਨ। ਪਤਾ ਹੈ ਮਰਦਾਨਾ ਕੀ ਕਹਿੰਦਾ ਏ? ਮਰਦਾਨੇ ਨੇ ਵੀ ਕਹਿ ਦਿੱਤਾ, ਜੇ ਨਾ ਆਏ ਤਾਂ ਯਾਰੀ ਟੁੱਟੀ, ਪਰ ਤੂੰ ਯਕੀਨ ਰੱਖ ਯਾਰੀ ਨਹੀਂ ਟੁੱਟੇਗੀ। ਚੱਲਿਆ, ਪਰ ਇਹ ਸੋਚਣੀ ਵੀ ਹੈ ਕਿਧਰੇ ਮੈਨੂੰ ਆਪਣੇ ਘਰ ਵਾਲੀ ਦੇ ਕੋਲੋਂ ਸ਼ਰਮਸ਼ਾਰ ਨਾ ਹੋਣਾ ਪਏ, ਬਾਬਾ ਜਵਾਬ ਦੇ ਨਾ ਦੇ, ਇਹ ਸੋਚ ਕੇ ਜਾ ਰਿਹਾ ਹੈ। ਅਜੇ 200 ਕਦਮ ਹੀ ਚੱਲਿਆ ਹੋਣਾ, ਬਾਬਾ ਜੀ ਰਸਤੇ ਵਿੱਚ ਮਿਲੇ, ਸਲਾਮ ਕੀਤੀ, ਸਜਦਾ ਕੀਤਾ, ਸੁਭਾਵਿਕ ਪੁੱਛ ਲਿਆ, ਬਾਬਾ ਜੀ ਕਿੱਥੇ ਚੱਲੇ ਹੋ? ਤੇ ਸਤਿਗੁਰ ਕਹਿੰਦੇ ਨੇ, ਮਰਦਾਨਿਆ ਸਵੇਰ ਦਾ ਜੀ ਕਰ ਰਿਹਾ ਸੀ, ਦੁਪਹਿਰ ਦਾ ਲੰਗਰ ਤੇਰੇ ਕੋਲ ਛਕ ਲੈਂਦੇ ਆ, ਭੋਜਨ ਤੇਰੇ ਕੋਲ ਛਕ ਲਈਏ, ਚੱਲ। ਰੋ ਪਿਆ, ਚੀਕ ਨਿਕਲ ਗਈ ਮਰਦਾਨੇ ਦੀ। ਬਾਬਾ ਇੱਕ ਨਿੱਕਾ ਜਿਹਾ ਕਿਣਕਾ ਸ਼ੱਕ ਦਾ ਆ ਗਿਆ ਸੀ, ਦੂਰ ਹੋ ਗਿਆ। ਵਾਕਈ ਤੂੰ ਸਾਂਝਾ ਹੈ, ਗੁਰੂ ਤੇ ਉਹ ਹੈ ਔਰ ਵਾਸਤਵ ਗੁਰੂ ਉਹ ਹੈ ਜੋ ਹਿਰਦੇ ਦੇ ਸ਼ੱਕ ਨੂੰ ਮਿਟਾ ਦੇਵੇ, ਜਿਸ ਦਾ ਨਾਮ, ਜਿਸ ਦਾ ਗਿਆਨ, ਜਿਸ ਦੀ ਹੋਂਦ ਅੰਦਰ ਦੇ ਸਾਰੇ ਸ਼ੱਕ ਧੋਵੇ। ਧੰਨਵਾਦ ਜੀ।